ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਆਪਾਂ ਲੈ ਕੇ ਆ ਗਏ ਆਪਣਾ ਨਵਾਂ ਵਲੌਗ। ਤੇ ਅੱਜ ਦਾ ਵਲੌਗ ਹੈਗਾ ਮਿੱਤਰੋ, ਆਪਣੇ ਫਾਰਮ 'ਚ ਨਾ ਮੀਂਹ ਕਰਕੇ ਤੁਹਾਨੂੰ ਪਤਾ ਹੀ ਆ ਉਦੋਂ ਵੀ ਉਤੋਂ ਇੱਕ ਤਾਂ ਛੱਤ ਥੋੜੀ ਲੀਕ ਹੋ ਗਈ ਸੀ ਹਨਾ, ਤੇ ਉਹ ਚਿੱਕੜ ਖੋਬਾ ਜਿਹਾ ਹੋ ਗਿਆ ਸੀ, ਤਾਂ ਕਰਕੇ ਨਾ ਅੰਦਰ ਥਾਂ ਪੱਕ ਗਈ ਆ। ਤੇ ਮਤਲਬ ਜਿਹੜੀਆਂ ਵਿੱਠਾਂ ਵੁੱਠਾਂ ਸੀ ਅੰਦਰ ਹਨਾ ਸਫਾਈ ਕਰਨ ਵਾਲੀ, ਉਹ ਸਾਰਾ ਅੰਦਰ ਜੰਮ ਗਿਆ। ਤੇ ਟੋਏ ਟੋਏ ਜਿਹੜੇ ਪਹਿਲਾਂ ਦੇ ਪਏ ਹੋਏ ਆ, ਤੁਹਾਨੂੰ ਵਿਖਾਉਣਾ ਮੈਂ। ਆ ਵੇ ਟੋਏ ਟੋਏ ਜੇ ਬੜੇ ਪਏ ਹੋਏ ਆ। ਇੱਕ ਮਿੰਟ, ਦਿਸੇ ਕਿ ਨਾ ਤੁਹਾਨੂੰ। ਚੱਲ ਮੈਂ ਅੰਦਰ ਜਾ ਕੇ ਵੇਹਣਾ ਜੇ ਜੰਦਰਾ ਨਾ ਵੱਜਾ ਹੋਇਆ ਤਾਂ। ਨਹੀਂ ਵੱਜਾ ਹਜੇ ਤਾਂ। ਪਾਸੇ ਪਾਸੇ ਪਾਸੇ। ਆਹ ਵੇਖੋ ਵੀਰਾ, ਟੋਏ ਟੋਏ ਪਏ ਹੋਏ ਆ। ਨਾਲੇ ਮੈਂ ਕਿਹਾ ਇਹਦੇ ਉੱਤੇ ਆਪਾਂ ਰੱਖ ਦਿੰਨੇ, ਕੀ ਨਾਂ ਦੇ, ਮਿੱਟੀ ਪਾ ਦਿੰਨੇ ਆ, ਪੱਧਰ ਹੋ ਜੂ ਥਾਂ ਤੇ, ਸਾਫ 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 ਲੱਗੂਗਾ, ਫਿਰ ਉੱਤੇ ਕਲੀ ਪਾ ਦਾਂਗੇ ਆਪਾਂ। ਤੇ ਵੇਖੋ ਤੁਸੀਂ, ਹੁਣ ਤਾਂ ਖਾ ਪੀ ਕੇ ਓਕੇ ਦੀ ਰਿਪੋਰਟ ਹੋਏ ਪਏ ਆ। ਚਲੋ ਫਿਰ ਮਿੱਟੀ ਅਸੀਂ ਰਾਤ ਲੈ ਆਏ ਸੀ ਤੇ ਟਰੈਕਟਰ ਟਰਾਲੀ ਆਪਾਂ ਲਿਆਂਦਾ ਸੀ ਆਪਣੇ ਬੇਲੀ ਕਾ। ਤੇ ਆ ਮਿੱਤਰੋ ਖੁੱਲੀ ਰਹਿੰਦੀ ਆ। ਆ ਇੰਨੀ ਕੁ ਮਿੱਟੀ ਆਪਾਂ ਲਿਆਂਦੀ, ਕਹੀਆਂ ਨਾਲ ਹੀ ਲੱਦ ਲਈ ਵੀਰ, ਕੋਈ ਔਖੀ ਨਹੀਂ। ਤੇ ਅੱਧੀ ਟਰਾਲੀ ਤਾਂ ਥੋੜੀ ਘੱਟ ਹੋਣੀ ਆ। ਤੇ ਅਸੀਂ ਕਹੀਆਂ ਨਾਲ ਤਿੰਨ ਜਾਣੇ ਸੀਗੇ, ਦੋ ਜਾਣੇ, ਇੱਕ ਜਣਾ ਸਾਹ ਲੈ ਲੈਂਦਾ ਸੀ, ਦੋ ਜਾਣੇ ਲੱਦ ਲੈਂਦੇ ਸੀ ਐਵੇਂ ਕਰਕੇ। ਹੋਰ ਮਾਮਾ? ਤੇ ਆ ਇੰਨੀ ਕੁ ਮਿੱਟੀ ਰਾਤ ਹੀ ਲੈ ਆਂਦੀ ਸੀ ਆਪਾਂ, ਮੈਂ ਕਿਹਾ ਹੁਣ ਸਵੇਰੇ ਪਾ ਦਾਂਗੇ। ਔਰ ਮਿੱਟੀ ਤਾਂ ਚੀਕਣੀ ਵੀ ਪਈ, ਪਰ ਚੀਕਣੀ ਨਾ ਅੰਦਰ ਫਿਰ ਤੁਹਾਨੂੰ ਪਤਾ ਹੀ ਆ, ਇਹ ਪਾਣੀ ਡੋਲਦੇ, ਜਦੋਂ ਪੀਂਦੇ ਆ ਨਾ ਪਾਣੀ, ਪੀਂਦੀਆਂ ਘੱਟ ਨੇ, ਡੋਲਦੀਆਂ ਜ਼ਿਆਦਾ ਨੇ, ਤੇ ਉਹ ਫਿਰ ਚਿੱਕੜ ਖੋਬਾ ਕਰ ਦਿੰਦੀਆਂ ਤੇ ਰੇਤ ਪਾਣੀ ਸੋਖ ਲੈਂਦੀ ਆ, ਤੇ ਉਹ ਚੀਕਣੀ ਮਿੱਟੀ ਤੇ ਤਿਲਕਣ ਬਣਾ ਦਿੰਦੀ ਆ। ਹੁਣ ਮੈਂ ਲਿਬੜਿਆ ਪਿਆ ਕਿਉਂਕਿ ਮੈਂ ਹੁਣੇ ਹੀ ਆਇਆ ਸੀਗਾ ਝੋਨੇ 'ਚ, ਗੰਦ ਗੁੰਦ ਕੱਢਣ ਵਾਲਾ ਪਿਆ ਸੀ ਮਾੜਾ ਮੋਟਾ ਫਿਰ, ਕਿਉਂਕਿ ਆਪਾਂ ਜਾਣਾ ਚੰਡੀਗੜ੍ਹ, ਤੇ ਮੈਂ ਕਿਹਾ ਪਹਿਲਾਂ ਕੰਮ ਧੰਦੇ ਨਿਬੇੜ ਕੇ ਜਾਇਓ, ਨਹੀਂ ਤਾਂ ਮਗਰੋਂ ਫੋਨ ਆਈ ਜਾਣੇ, ਅੱਜ ਆ ਜਾ, ਅੱਜ ਆ ਜਾ। ਤੇ ਵੈਸੇ ਇੱਕ ਗੱਲ ਆ ਮਿੱਤਰੋ, ਇੰਨੀ ਕੁ ਮਿੱਟੀ ਨਾ ਅਸੀਂ ਮਤਲਬ ਅੱਧਾ ਘੰਟਾ ਮਸਾਂ ਲਾਇਆ ਹੋਣਾ ਲੱਦਣ ਤੇ, ਇੰਨੀ ਕੁ ਕਹੀਆਂ ਨਾਲ ਲੱਦ ਲਈ। ਟਿੱਬਾ ਹੈਗਾ ਆਪਣੇ ਨਹਿਰ ਦੇ ਨਾਲ ਲਾ ਕੇ, ਤੇ ਆ ਘਰ ਦੇ ਪਿੱਛੇ ਆਪਣੇ ਟਿੱਬਾ ਹੁੰਦਾ ਸੀ ਆਪਣੇ ਤਾਏ ਕਾ। ਉਦੋਂ ਜੇਸੀਬੀਆਂ ਦਾ ਮਤਲਬ ਨਾ ਟਾਈਮ ਜਿਹਾ ਹੈ ਨਹੀਂ ਸੀਗਾ, ਅੱਜ ਤੋਂ ਲਾ ਲਓ ਵੀ 15 ਸਾਲ ਦੇ ਕਰੀਬ, 15 ਨਹੀਂ ਤਾਂ ਕੋਈ 12-13 ਸਾਲ ਤਾਂ ਪੱਕੇ ਹੀ ਆ, ਟਿੱਬਾ ਹੁੰਦਾ ਸੀ ਪਿੱਛੇ ਆਪਣੇ ਘਰ ਦੇ ਤਾਏ ਕਾ। ਉਹਨਾਂ ਚੁਕਾਇਆ ਸੀਗਾ ਆਪਣੇ ਪਿੰਡੋਂ ਬੰਦੇ, ਉਹਨਾਂ ਕਹੀਆਂ ਨਾਲ ਸਾਰਾ ਟਿੱਬਾ ਚੁੱਕਿਆ, ਵੇਖ ਲਓ ਤੁਸੀਂ। ਉਹ ਮੇਲਾ ਚਾਰ ਪੰਜ ਜਾਣੇ ਹੁੰਦੇ ਸੀ, ਉਹ ਅੱਧੇ ਪੌਣੇ ਘੰਟੇ ਟਰਾਲੀ ਭਰ ਲੈਂਦੇ ਸੀ ਤੇ ਉਹ ਲੈ ਜਾਂਦੇ ਸੀ, ਫੇਰ ਆ ਕੇ ਕਹੀਆਂ ਨਾਲ ਲੱਦ ਲਈ। ਵੇਖ ਲਓ ਯਾਰ ਹਨਾ, ਕਿੰਨੇ ਪਹਿਲਾਂ ਕੰਮ ਹੁੰਦੇ, ਹੁਣ ਤਾਂ ਜੇਸੀਬੀਆਂ ਆ ਗਈਆਂ ਜਾਂ ਕਿਵੇਂ ਝਰੀ ਲਾ ਕੇ ਲਾ ਲੈਂਦੇ ਆ। ਆਪਾਂ ਵੀ ਦੋ ਟਿੱਬੇ ਚੁਕਾਏ ਸੀਗੇ ਆਪਣੀ ਪਹਿਲੇ, ਇੱਕ 1.5 ਕਿੱਲੇ 'ਚ ਸੀ, ਇੱਕ 2-3, 2-2.5 ਕਨਾਲਾਂ 'ਚ ਸੀਗਾ, ਤੇ ਇੱਕ ਜੇਸੀਬੀ ਨਾਲ ਚੁਕਾਤਾ ਸੀ, ਇੱਕ ਝਰੀ ਨਾਲ। ਤੇ ਹੁਣ ਤਾਂ ਵੇਖ ਲਓ ਕਿੰਨਾ ਸੌਖਾ ਕੰਮ ਹੋਇਆ ਪਿਆ। ਤੇ ਚਲੋ ਫਿਰ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਰੱਖਦੇ ਆਂ ਆਪਣਾ ਮਿੱਟੀ ਅੰਦਰ ਤੇ ਓਕੇ ਦੀ ਰਿਪੋਰਟ, ਨਵਾਂ ਨਵਾਂ ਕਰ ਦੇਣਾ ਆਪਾਂ ਫਾਰਮ। ਤੇ ਨਾਲੇ ਮਿੱਟੀ ਯਾਰ ਜੇ ਹੋਰ ਲੋੜ ਪਈ, ਬਾਹਲੀ ਮਿਹਨਤ ਆਹੀ ਵੱਧ ਜੂਗੀ ਮਿੱਟੀ, ਤੇ ਦੁਬਾਰਾ ਕਿਤੇ ਲੋੜ ਪਈ ਅੰਦਰ ਫੇਰ ਪਾ ਦਾਂਗੇ, ਜਾਂ ਨਵਾਂ ਫਾਰਮ ਜਦੋਂ ਵੀ ਪਾਇਆ। ਇੱਕ ਤਾਂ ਤੁਹਾਨੂੰ ਪਤਾ ਹੀ ਆ ਵੀਰ, ਕੰਮ ਧੰਦੇ ਕਿੰਨੇ ਝੋਨੇ ਝੋਨੇ 'ਚ ਹੁੰਦੇ ਆ। ਤੇ ਚਲੋ ਫਿਰ ਲਾ ਆਪਾਂ ਰੇਹੜੇ ਨਾਲ ਸੁੱਟਦੇ ਅੰਦਰ ਮਿੱਟੀ। ਲਓ ਵੀਰ, ਮੁਰਗੀਆਂ ਨੂੰ ਪਾਉਣ ਲੱਗੇ ਆਪਾਂ ਆਟਾ, ਕਿਉਂਕਿ ਫਿਰ ਸਾਰੀਆਂ ਉੱਧਰ ਚੱਲ ਲੈ ਬੂਹਾ ਮਾਰਤਾ ਜੀ।
ਖੜ ਜਾ, ਖੜ ਜਾ, ਫਸ ਜਾਏਂਗੀ। ਜਾ, ਮਾਰੋ ਆਵਾਜ਼, ਆਵਾਜ਼ ਮਾਰਿਓ ਮੰਮੀ। ਜਾਓ, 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 ਸਾਰੇ ਜਾਓ, ਸਾਰੇ। ਇੱਧਰ ਮਿੱਟੀ ਪਾਉਣੀ ਆਪਾਂ। ਓ ਤੇਰੀ। ਜਾਓ, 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 ਜਾਓ। ਚਲੋ, ਚਲੋ, ਚਲੋ। ਆਵਾਜ਼ ਮਾਰੋ, ਹਾਂ। ਜਾਓ, ਜਾਓ, ਸਾਰੇ ਜਾਓ, ਸਾਰੇ। ਜਿੰਨਾ ਅੰਡੇ ਦੇਣੇ ਉਹ ਬੈਠੇ ਰਹੋ। ਜਾਓ, ਜਾਓ, ਜਾਓ। ਲਓ ਵੀ ਰਾਹ ਨਹੀਂ ਗਈਆਂ। ਤੇ ਆਹ ਟੋਏ ਵੇਖੋ ਕਿਵੇਂ ਹਨਾ। ਇਹ ਕਰਦੇ ਆਪਾਂ ਓਕੇ ਦੀ ਰਿਪੋਰਟ। ਖੋਲਿਆ ਮੈਂ। ਆ ਜਾ ਅੰਦਰ, ਬੂਹਾ ਢੋ ਦੋ।
ਮੈਂ ਤਾਂ ਚੱਲਿਆ ਵਾਂ।
ਚੱਲ ਜਾ। ਉਹ ਵੀ ਪੈ ਜਾਣੀ। ਚੱਲ ਆ ਜਾ। ਬਸ ਕਰ। ਲਓ ਵੀਰ, ਅੱਧੀ ਮਿੱਟੀ ਚੁੱਕੀ ਗਈ ਆ ਤੇ ਇੱਕ ਬੰਨੇ ਹੀ ਪੈ ਗਈ ਅੱਧੀ ਮਿੱਟੀ, ਕਿਉਂਕਿ ਇੱਧਰ ਟੋਏ ਬੜੇ ਸੀ। ਮੈਨੂੰ ਤਾਂ ਲੱਗਿਆ ਵੀ ਕੋਈ ਪੰਜ ਚਾਰ ਰੇੜੇ ਬਸ ਹਨਾ, ਪੁੱਛੋ ਨਾ। ਅੱਧੀ ਮਿੱਟੀ ਵੀ ਲੱਦੀ ਅਸੀਂ ਤਿੰਨ ਜਣਿਆਂ ਨੇ ਆ, ਤੇ ਇੰਨੀ ਰੱਖ ਮੈਂ ਇਕੱਲੇ ਨੇ ਦਿੱਤੀ। ਵੇਖੋ, ਕੋਈ ਵਿੱਠ ਨਹੀਂ, ਕੋਈ ਗੰਦਗੀ ਨਹੀਂ ਹੋਣਾ ਇੱਕ ਤਰ੍ਹਾਂ ਦਾ। ਆ ਨਵਾਂ ਨਵਾਂ ਬਣਾਤਾ ਜਮਾਂ ਪਾਸਾ। ਤੇ ਆਹ ਵੇਖੋ, ਉਧਰ ਉਵੇਂ ਹੀ ਆ, ਉਹ ਜੇ ਨਾ ਥੋੜਾ ਜਿਹਾ ਖਰਾਬ ਜਿਹਾ, ਇਹ ਮੀਂਹ ਨਾਲ ਹੋਇਆ, ਨਹੀਂ ਤਾਂ ਆਪਾਂ ਪਹਿਲਾਂ ਨਾਰਮਲ ਸਫਾਈ ਕਰਦੇ ਸੀ ਵੀ ਬੌਕਰ ਨਾਲ ਜਾਂ ਫੌੜੇ ਨਾਲ ਉੱਤੋਂ ਹੂੰਜ ਕੇ ਤੇ ਸਾਫ਼ ਕਰਤਾ। ਤੇ ਪਰ ਹੁਣ ਤਾਂ ਟੋਏ ਇੱਧਰ ਤਾਂ ਬਾਹਲੇ ਜ਼ਿਆਦੇ ਟੋਏ, ਇੱਧਰ ਟੋਏ ਕੋਈ ਨਹੀਂ ਗਿਆ, ਮਾੜੇ ਮੋਟੇ ਖੱਡੇ ਜਿਹੇ ਆ, ਮਾੜੇ ਮੋਟੇ ਬਾ ਇੱਕ ਦੋ ਹੀ। ਤੇ ਬਾਕੀ ਓਕੇ ਦੀ ਰਿਪੋਰਟ, 12 ਵੱਜਣ ਵਾਲੇ ਆ। ਮੈਂ ਤਾਂ ਆਖਿਆ ਸੀ ਚਲੋ ਸਾਰਾ ਕੰਮ ਕਰ ਦਾਂਗੇ ਵੀ ਸ਼ਾਮ ਤੱਕ ਵਲੌਗ ਨਾਲੇ ਪੈ ਜਾਊਗਾ ਸਾਰਾ ਬਣਾ ਕੇ, ਤੇ ਨਾਲ ਮੈਂ ਰੀਲ ਵੀ ਬਣਾਈ ਸੀ ਇਹ ਕੰਮ ਦੀ, ਪਰ ਨਹੀਂ, ਹੁਣ ਨਾ ਸਵੇਰ ਦੀ ਰੋਟੀ ਨਹੀਂ ਖਾਧੀ, ਬਸ ਲੱਸੀ ਪੀਤੀ ਸੀ ਇੱਕ ਕੌਲਾ, ਉਹਦੇ ਤੇ ਤੁਰਿਆ ਮੈਂ। ਤੇ ਹੁਣ ਕੰਮ ਓਵਰ ਹੋ ਗਿਆ, ਹੁਣ ਨਹੀਂ ਹੁੰਦਾ ਕੰਮ। ਇੱਕ 12 ਵੱਜ ਚਲੇ ਦੁਪਹਿਰ ਦੇ ਤੇ ਹੁਣ ਇੱਕ ਵਾਰ ਆਪਾਂ ਚੱਲਦੇ ਆਂ। ਹਾਲ ਵੇਖ ਲਓ, ਜਮਾਂ ਓਕੇ ਦੀ ਰਿਪੋਰਟ ਹੋਈ ਪਈ ਆ। ਭੁੱਖ ਲੱਗੀ, ਨਹਾ ਧੋ ਕੇ ਰੋਟੀ ਪਾਣੀ ਖਾ ਕੇ ਫਿਰ ਟਿਕਦੇ ਆਂ, ਬਾਕੀ ਕੰਮ ਸ਼ਾਮ ਨੂੰ ਕਰਦੇ ਫਿਰ। ਲਓ ਵੀ ਮਿੱਤਰੋ, ਅੱਜ ਹੋ ਗਈ ਅਗਲੀ ਸ਼ਾਮ ਤੇ ਕੱਲ ਸ਼ਾਮ ਨੂੰ ਚਲ ਗਏ ਮੋਗੇ ਤੇ ਅੱਜ ਜਲਾਲਾਬਾਦ ਟਾਈਮ ਲੱਗ ਗਿਆ ਉਹ ਫੋਨ ਫਾਨ ਦੇ ਚੱਕਰ 'ਚ। ਤੇ ਹੁਣ ਲੱਗੇ ਆ, ਹੁਣ ਸਕੀਮ ਮੈਂ ਲਾਈ ਆ ਆਪਣਾ ਫਾਰਮ ਦਾ ਵਿਚਲਾ ਬੂਹਾ ਨੂੰ, ਉਹ ਤਾਂ ਨਿੱਕਾ, ਕਿਉਂਕਿ ਜੇ ਰੇੜਾ ਅੰਦਰ ਜਾਊਗਾ, ਇੱਧਰ ਤਾਂ ਚਲਾ ਜਾਂਦਾ ਉਰਲੇ ਬੰਨੇ, ਪਰਲੇ ਬੰਨੇ ਰੇੜਾ ਨਹੀਂ ਜਾਣਾ ਹਨਾ। ਫਿਰ ਮੈਂ ਆਹ ਜਿਹੜੀ ਮਿੱਟੀ ਲਾਈ ਸੀ ਨਾ, ਇੱਧਰੋਂ ਮਾੜਾ ਰਾਹ ਰੂਹ ਜਿਹਾ ਬਣਾ ਕੇ ਤੇ ਮੈਂ ਸੋਚਿਆ ਜੇ ਵੀ ਆਹ ਜਾਲੀ ਆਪਾਂ ਖੋਲ ਦਿੰਨੇ, ਇੱਕ ਜਾਲੀ ਲਾਹ ਦਿੰਨੇ ਆ, ਬੱਠਲਾਂ ਨਾਲ ਸਿੱਧੀ ਅੰਦਰ ਵੀ ਚੱਲ ਕੋਈ 25-30 ਬੱਠਲ 40 ਪੈਣਗੇ ਵੱਧ ਤੋਂ ਵੱਧ, ਕੋਈ ਨਹੀਂ ਆਪਾਂ ਕਰ ਲਾਂਗੇ ਇੰਨਾ ਕੰਮ ਤਾਂ।
ਤੇ ਬਾਕੀ ਭਕਾਈ ਬੜੀ ਆ, ਚਲੋ ਕੋਈ ਗੱਲ ਨਹੀਂ, ਤੇ ਲੱਗਦੇ ਆ ਆਪਾਂ। ਬਾਕੀ ਯਾਰ ਨਾ ਖਾਦ ਖੂਦ ਪਾਉਣ ਦੇ ਚੱਕਰ 'ਚ ਇਦਾਂ ਕਦੇ ਕਿਹਦੇ ਨਾਲ ਤੁਰ ਕੇ ਕਿਹਦੇ ਨਾਲ, ਐਵੇਂ ਕੰਮ ਨਾ ਲੇਟ ਹੋ ਜਾਂਦਾ। ਵੇਖੋ ਹੱਥ ਵੀ ਛਿੱਲੇ ਗਏ ਹੁਣ ਤਾਂ ਖਾਦ ਪਾ ਪਾ ਕੇ, ਰੰਗ ਵੀ ਕਾਲਾ ਹੋ ਗਿਆ। ਚਲੋ ਕੋਈ ਨਹੀਂ, ਹੁਣ ਆਪਾਂ ਲੱਗਦੇ ਆ, ਹੁਣ ਠੰਡਾ ਹੀ ਆ ਮੌਸਮ, ਠੀਕ ਆ। ਆ ਮਾੜੇ ਮੋਟੇ ਮਿੱਤਰੋ ਰਹਿ ਗਏ ਇੱਧਰ, ਬਾਕੀ ਜ਼ਿਆਦਾਤਰ ਮੈਂ ਇੱਧਰ ਹੀ ਕਰਤੇ, ਕਿਉਂਕਿ ਮੈਂ ਕਿਹਾ ਐਵੇਂ ਜਾਲੀ ਲਾਈ ਤੇ ਬਾਹਰ ਨੂੰ ਨਾ ਆਉਣ। ਤੇ ਬਾਕੀ ਮਿੱਟੀ ਪਾਈ ਨਾ ਅੰਦਰੋਂ, ਐ ਸੁਥਰਾ ਸੁਥਰਾ ਥਾਂ ਲੱਗਦਾ ਵੀ ਜਿਵੇਂ ਨਵਾਂ ਹੀ ਬਣਿਆ ਹੋਵੇ ਫਾਰਮ, ਨਾ ਕੋਈ ਸਮੈਲ ਆਉਂਦੀ ਇੱਧਰੋਂ। ਤੇ ਵੀ ਕੁਕੜੀਆਂ ਵੀ ਖੁਸ਼ ਆ ਨਾ, ਦੁਪਹਿਰੇ ਰੇਤ ਠੰਡੀ ਹੁੰਦੀ ਮਤਲਬ ਚਲੋ ਹਨਾ, ਤਾਂ ਵਿੱਚ ਮਤਲਬ ਘੁਸਰ ਕੇ ਬਹਿ ਜਾਂਦੀਆਂ, ਓਕੇ ਦੀ ਰਿਪੋਰਟ। ਤੇ ਚਲੋ ਫਿਰ ਜਾਲੀ ਲਾਉਣਾ ਮੈਂ। ਓ ਵੀ ਮਿੱਤਰੋ, ਆਹ ਸਕੀਮ ਲਾਈ ਸੀ ਮੈਂ ਵੀ ਉਹ ਜਾਲੀ ਖੋਲ੍ਹ ਕੇ ਉਤਲੇ ਨਟ ਤਾਂ ਚਲੋ ਰਹਿ ਗਏ ਤੇ ਇੱਕ ਬਾਂਸ ਦਾ ਡੰਡਾ ਲਾਤਾ ਤੇ ਇਦਾਂ ਰੇੜੇ ਨਾਲ ਬੱਠਲ ਲਈ, ਕਿਉਂਕਿ ਬੱਠਲ ਸੁੱਟਣੇ ਸੌਖੇ, ਰੇੜਾ ਭਰ ਕੇ ਲਿਆਵਾਂਗੇ, ਰੇੜਾ ਖਾਲੀ ਐਵੇਂ ਤਾਂ ਹੋਣਾ ਨਹੀਂ। ਬੱਠਲ ਦਾ ਵਧੀਆ, ਬੱਠਲ ਭਰਿਆ ਚਲੋ ਅੰਦਰ ਮਾਰਤਾ। ਤੇ ਚਲੋ ਫਿਰ ਸੁੱਟਦੇ ਆ, ਕਿਉਂਕਿ ਸ਼ਾਮ ਹੋ ਗਈ ਆ ਵਾਹਵਾ, ਤੇ ਸੁੱਟੀਏ ਜਿਹੜੇ ਬੱਠਲ ਬਣਦੇ ਜਿੰਨੇ ਵੀ, ਫਿਰ ਵਿਖਾਉਣੇ ਤੁਹਾਨੂੰ। ਉਹ ਵੀਰ ਰੀਲ ਰੂਲ ਵੀ ਬਣਾ ਲਈ ਇੱਕ ਅੱਧੀ, ਤੇ ਮਿੱਟੀ 20 ਕੁ ਬੱਠਲ ਪਾਤੇ ਆ। ਹੁਣ ਅਸੀਂ ਲੱਗਦੇ ਮੈਂ ਤੇ ਭਰਾ, ਮੈਂ ਕਿਹਾ ਖਿਲਾਰ ਕੇ ਵੇਹਣੇ, ਕੋਈ 10 ਬੱਠਲ ਦੀ ਲੋੜ ਪਈ ਤਾਂ ਪਾ ਲਾਂਗੇ ਹੋਰ। ਆਹ ਇੰਨਾ ਢੇਰ ਲਾਤਾ ਆਪਾਂ, ਪੂਰੀ ਆ ਜੇ ਤਾਂ ਆ ਜੇ, ਬਾਕੀ ਪਰੇ ਹੋਣੀ ਬਾਹਰ ਨੂੰ ਆਉਣੀ। ਆਏ ਵੇਖੋ ਆ ਪੱਕਾ ਥਾਂ ਟੋਏ ਪਏ ਹੋਏ ਆ, ਵੇਖੋ ਇਹ ਮੀਂਹ ਨੇ ਕੀਤਾ। ਤੇ ਇੱਧਰ ਵੇਖੋ ਤੁਸੀਂ ਓਕੇ ਦੀ ਰਿਪੋਰਟ ਵੇਖ, ਪਤਲੀ ਪਤਲੀ ਬਰੀਕ ਬਰੀਕ ਮਿੱਟੀ, ਬੜਾ ਖੁਸ਼ ਰਹਿੰਦੀਆਂ। 2 ਦਿਨ ਹੋਈ ਆ ਇੱਧਰ ਪਾਈ ਨੂੰ। ਤੇ ਇੱਧਰ ਹੁਣ ਇੱਕ ਤਾਂ ਸਮੈਲ ਜਿਹੜੀ ਉਹ ਚੱਲ ਜੂਗੀ, ਬਾਕੀ ਉੱਤੇ ਕਲੀ ਪਾ ਦਾਂਗੇ ਆਪਾਂ ਹਨਾ। ਚਲੋ ਫਿਰ ਖਿਲਾਰਦੇ ਆ ਤੇ ਵੇਹਣੇ। ਹੋ ਗਿਆ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਜੀ 7:41 ਤੇ 10 ਬੱਠਲ ਹੋਰ ਸੁੱਟ ਕੇ ਖਿਲਾਰਤੇ ਸੀ, 10 ਕੁ ਹੋਰ ਸੁੱਟੇ, ਬਸ ਉਹ ਗੁੱਟ 'ਚ ਪੈ ਜਾਣਗੇ। ਤੇ ਬਸ ਆਹੀ ਦੱਸਣਾ ਸੀ ਵੀਰ। ਤੇ ਚਲੋ ਓਕੇ ਹੋ ਗਿਆ ਕੰਮ ਬਸ। ਮੈਂ ਤਾਂ ਹਨਾ ਵੀ ਮਿੱਟੀ ਜਿਹੜੇ ਟੋਏ ਟੋਏ ਪੂਰੇ ਗਏ, ਹੁਣ ਬਸ ਮਾੜੀ ਮੋਟੀ ਬੌਕਰ ਨਾਲ ਸਫਾਈ ਕਰਦਾ ਕਰਾਂਗੇ ਵਿੱਠਾਂ ਵੁੱਠਾਂ ਦੀ, ਵੀ 6 ਕੁ ਮਹੀਨਿਆਂ ਬਾਅਦ ਮਿੱਟੀ ਪਾ ਦੇ ਕਰੇ ਚਲੋ, ਕਿਉਂਕਿ ਟੋਏ ਟੋਏ ਪੈ ਜਾਂਦੇ ਆ। ਤੇ ਜਿਹੜੇ ਵੀਰ ਐਵੇਂ ਹਨਾ ਆਂਹਦੇ ਆ ਵੀ ਇਹ ਕੰਮ ਸੌਖਾ ਜਾਂ ਕਿਵੇਂ ਆ, ਤਾਂ ਉਹਨਾਂ ਕਿਉਂਕਿ ਮਿਹਨਤ ਬੜੀ ਲੱਗਦੀ ਆ। ਤੇ ਬਸ ਕਦੇ ਕੁੱਕੜ ਇੱਧਰੋਂ ਬਾਹਰ ਨਿਕਲ ਗਿਆ, ਫਿਰ ਸਾਰੇ ਇੱਧਰ ਕੱਢੇ, ਵਾ ਪੁੱਛੋ ਨਾ। ਤੇ ਚਲੋ ਓਕੇ ਰਿਪੋਰਟ ਆ। ਮੇਰਾ ਵੀਰ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਹਨਾ, ਚੈਨਲ ਨੂੰ ਸਬਸਕ੍ਰਾਈਬ ਕਰੋ, ਘੈਂਟ ਘੈਂਟ ਵਲੌਗ ਲੈ ਕੇ ਆਵਾਂਗੇ। ਬਸ ਚਲੋ ਠੀਕ ਆ ਜੀ, ਓਕੇ, ਧੰਨਵਾਦ ਜੀ।